ਮੇਰਾ ਭਤੀਜਾ ਹੈ ਨਾ, ਉਹ ਹਲੇ ਮੇਰੇ ਖਿਆਲ ਨਾਲ ਸੈਕਿੰਡ ਖਨੀ ਥਰਡ 'ਚ ਪੜ੍ਹਦਾ, ਉਹਨੂੰ ABC ਆਉਂਦੀ ਆ, ਉਹਨੂੰ ਊੜਾ ਆੜਾ ਨਹੀਂ ਆਉਂਦਾ। ਜੇ ਪੰਜਾਬ ਦਾ ਸਕੂਲ ਆ, ਮੈਨੂੰ ਇਹ ਲੱਗਦਾ ਵੀ ਉਹਨੂੰ ਪਹਿਲਾਂ ਪੰਜਾਬੀ ਆਵੇ, ਊੜਾ ਆੜਾ ਪੂਰਾ ਆਉਣਾ ਚਾਹੀਦਾ, ਅਤੇ ਫਿਰ ਹਿੰਦੀ ਸਿਖਾ ਦਿਓ ਕਿਉਂਕਿ ਹਿੰਦੀ ਆਪਣੀ ਨੈਸ਼ਨਲ ਲੈਂਗੁਏਜ ਆ। ਫਿਰ ਉਸ ਤੋਂ ਬਾਅਦ ਇੰਗਲਿਸ਼ ਦੀ ਵਾਰੀ ਆਉਂਦੀ ਆ। ਚਲੋ ਅਸੀਂ ਪੰਜਾਬ ਛੱਡਤਾ, ਸਾਡੇ ਘਰਾਂ ਦੇ ਵਿੱਚ ਕੀ ਰਹਿ ਗਿਆ? ਸਾਡੇ ਪਿੰਡ ਸਰਕਾਰੀ ਸਕੂਲ ਦੇ ਵਿੱਚ 25 ਜਵਾਕ ਇੱਦਾਂ ਦੇ ਨੇ ਜਿਹੜੇ ਕਿ ਸਾਡੇ ਪਿੰਡ ਦੇ ਨਹੀਂ ਹੈਗੇ, ਉਹ ਬਿਹਾਰ ਤੋਂ ਆਏ ਹੋਏ ਨੇ, ਉਹਨਾਂ ਨੇ ਬੱਚੇ ਉੱਥੇ ਉਹਨਾਂ ਦੇ ਪੈਦਾ ਹੋਏ ਅਤੇ ਉਹ ਸਾਡੇ ਪਿੰਡ ਦੇ ਸਕੂਲ 'ਚ ਪੜ੍ਹਦੇ ਨੇ। ਮੇਰੇ ਲਈ ਬਹੁਤ ਵੱਡੀ ਗੱਲ ਸੀ ਕਿ ਮੈਂ ਸੋਹੀ ਸਾਹਿਬ ਨਾਲ ਕੰਮ ਕਰਨਾ। ਅਤੇ ਜਦੋਂ ਮੈਂ ਨਾ ਇਹਨਾਂ ਨੂੰ ਮਿਲਣਾ ਸੀ, ਉਸ ਤੋਂ ਪਹਿਲਾਂ ਮੈਂ ਇਹਨਾਂ ਨੂੰ ਫਿਲਮਾਂ 'ਚ ਦੇਖਿਆ ਸੀਗਾ, ਕਦੇ ਫੋਨ 'ਤੇ ਇੱਕ ਦੋ ਵਾਰੀ ਗੱਲ ਹੋਈ ਆ, ਅਤੇ ਜਦੋਂ ਲੱਗਦਾ ਸੀਗਾ ਨਾ ਵੀ ਯਾਰ ਇਹ ਤਾਂ ਬੜੇ ਮਤਲਬ ਗੁੱਸੇ ਵਾਲੇ ਨੇ ਹੈ ਨਾ ਫਿਲਮਾਂ ਦੇ ਵਿੱਚ, ਬੇਸਿਕਲੀ ਜਦੋਂ ਅੰਗਰੇਜ਼ 'ਚ ਆਪਾਂ ਦੇਖਦੇ ਇਹਨਾਂ ਨੂੰ ਹੈ ਨਾ, ਤਾਂ ਜਦੋਂ ਮਿਲੇ ਤਾਂ ਉਦੋਂ ਸਾਡੀ ਇੰਨੀ ਵਧੀਆ ਸਾਡੀ ਇੱਕ ਦੋਸਤੀ ਹੋ ਗਈ ਸਾਡੀ ਹੁਣ। ਤਾਂ ਹੁਣ ਅਸੀਂ ਇੰਨੀਆਂ ਗੱਲਾਂ ਵੀ ਕਰਦੇ ਹਾਂ, ਮਤਲਬ ਫੋਨ ਲਾ ਲੈਂਦੇ ਹਾਂ ਕਦੇ ਕਦੇ ਸ਼ਾਮ ਨੂੰ ਇਹਨਾਂ ਨੂੰ ਮੈਂ, ਹਾਂਜੀ ਕਿਵੇਂ ਹੋ, ਕੀ ਚੱਲਦਾ, ਕੀ ਹਾਲ ਚਾਲ ਆ, ਉਹ ਅਕਸਰ ਸਾਡੀਆਂ ਹੁੰਦੀਆਂ ਰਹਿੰਦੀਆਂ ਨੇ ਗੱਲਾਂ ਹੈ ਨਾ। ਸੋ ਬਾਕੀ ਜਿੱਦਾਂ ਹੁਣ ਸੋਹੀ ਸਾਹਿਬ ਨੇ ਗੱਲ ਕੀਤੀ ਸੀਗੀ ਊੜੇ ਆੜੇ ਦੀ ਹੈ ਨਾ, ਉਹ ਗੱਲ ਮੇਰੇ ਕਾਫੀ ਚਿਰ ਦੀ ਰੜਕਦੀ ਸੀਗੀ ਕਿ ਆਪਣੇ ਘਰਾਂ 'ਚ ਹੀ ਲਾ ਲਓ ਆਪਾਂ, ਹੁਣ ਮੇਰਾ ਭਤੀਜਾ ਹੈ ਨਾ, ਉਹ ਹਲੇ ਮੇਰੇ ਖਿਆਲ ਨਾਲ ਸੈਕਿੰਡ ਖਨੀ ਥਰਡ 'ਚ ਪੜ੍ਹਦਾ, ਉਹਨੂੰ ABC ਆਉਂਦੀ ਆ, ਉਹਨੂੰ ਊੜਾ ਆੜਾ ਨਹੀਂ ਆਉਂਦਾ। ਅਤੇ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਪ੍ਰਿਓਰਿਟੀ ਦਿੱਤੀ ਜਾਂਦੀ ਹੈ ABC ਦੀ, ਊੜਾ ਆੜਾ ਨਹੀਂ ਆਉਂਦਾ, ਨਾ ਕਾ ਖਾ ਗਾ ਆਉਂਦਾ ਉਹਨੂੰ ਹੈ ਨਾ। ਜਦਕਿ ਜੇ ਪੰਜਾਬ ਦਾ ਸਕੂਲ ਆ, ਮੈਨੂੰ ਇਹ ਲੱਗਦਾ ਵੀ ਉਹਨੂੰ ਪਹਿਲਾਂ ਪੰਜਾਬੀ ਆਵੇ, ਊੜਾ ਆੜਾ ਪੂਰਾ ਆਉਣਾ ਚਾਹੀਦਾ, ਅਤੇ ਫਿਰ ਹਿੰਦੀ ਸਿਖਾ ਦਿਓ ਕਿਉਂਕਿ ਹਿੰਦੀ ਆਪਣੀ ਨੈਸ਼ਨਲ ਲੈਂਗੁਏਜ ਆ। ਫਿਰ ਉਸ ਤੋਂ ਬਾਅਦ ਇੰਗਲਿਸ਼ ਦੀ ਵਾਰੀ ਆਉਂਦੀ ਆ। ਇੰਗਲਿਸ਼ 'ਤੇ ਹੁਣ ਕੀ ਜ਼ੋਰ ਹੋ ਰਿਹਾ, ਹਰ ਬੱਚਾ ਕਹਿੰਦਾ ਮੈਂ ਪਲੱਸ 2 ਕਰਨੀ ਆ, ਆਈਲੈਟਸ ਕਰਨੀ ਆ, ਤਾਂ ਇੰਗਲਿਸ਼ 'ਤੇ ਜ਼ਿਆਦਾ ਜ਼ੋਰ ਦਿੱਤਾ ਹੋਇਆ, ਜਦ ਕਿ ਊੜਾ ਆੜਾ ਕਿਸੇ ਨੂੰ ਵੀ ਨਹੀਂ ਆਉਂਦਾ ਹੈਗਾ, ਜਿਹੜਾ ਕਿ ਸਾਡਾ ਬੇਸਿਕ ਆ, ਸਾਡਾ ਲਿਪੀ ਆ ਸਾਡੀ ਉਹ ਹੈ ਨਾ। ਤਾਂ ਉਸ ਤੋਂ ਬਾਅਦ ਕਹਿ ਲਓ ਵੀ ਜਦੋਂ ਆਈਲੈਟਸ ਕਰ ਲੈਂਦਾ ਬੱਚਾ ਤਾਂ ਉਹਨੇ ਬਾਹਰ ਭੱਜ ਜਾਣਾ। ਜਿਹੜਾ ਸਾਡਾ ਯੂਥ ਆ, ਯੰਗ ਜਨਰੇਸ਼ਨ ਆ, ਪਲੱਸ 2 ਕੀਤੀ ਉਹਨੇ ਬਾਹਰ ਚਲਿਆ ਗਿਆ, ਤਾਂ ਪੰਜਾਬ ਦੇ ਵਿੱਚ ਰਹਿੰਦਾ ਕੀ ਆ? ਪੰਜਾਬ ਦੇ ਵਿੱਚ ਰਹਿ ਜਾਂਦੇ ਨੇ ਮੇਰੇ ਵਰਗੇ ਜਿਹਦੇ 40 40 45 45% ਨੰਬਰਾਂ ਵਾਲੇ ਰਹਿ ਜਾਂਦੇ ਆ, ਜਿਨ੍ਹਾਂ ਨੂੰ ਆਈਲੈਟਸ ਨਹੀਂ ਕੀਤੀ ਗਈ ਕਦੇ, ਉਹ ਰਹਿ ਜਾਂਦੇ ਆ। ਤਾਂ ਫਿਰ ਅਸੀਂ ਉੱਥੇ ਜਾ ਕੇ ਜਿਹੜੇ ਆਈਲੈਟਸ ਕਰਕੇ ਗਏ ਨੇ, ਚਲੋ ਉਹਨਾਂ ਨੇ ਵਧੀਆ ਘਰ ਪਾ ਲਿਆ, ਗੱਡੀਆਂ ਲੈ ਲਈਆਂ, ਇੱਥੇ ਵਾਲਿਆਂ ਨੂੰ ਫਿਰ ਹੋਈ ਜਾਂਦਾ ਯਾਰ ਮੈਂ ਵੀ ਜਾਵਾਂ, ਮੈਂ ਵੀ ਜਾਵਾਂ ਹੈ ਨਾ। ਇੱਕ ਤਾਂ ਉੱਥੇ ਗੱਡੀ ਲੈਣੀ, ਘਰ ਲੈਣੀ, ਹਾਰਡ ਵਰਕ ਬਹੁਤ ਜ਼ਿਆਦਾ ਹੈ ਇੱਥੇ ਨਾਲੋਂ, ਇਹ ਆਪਾਂ ਨੂੰ ਸਮਝਣਾ ਚਾਹੀਦਾ, ਇਹ ਨਹੀਂ ਹੈਗਾ। ਅਤੇ ਦੂਜੇ ਨੰਬਰ 'ਤੇ ਅਸੀਂ ਘਾਟ ਕੀ, ਅਸੀਂ ਕੀ ਕਰਦੇ ਹਾਂ, ਅਸੀਂ ਉਹਨਾਂ ਦੇ ਦੇਖੋ ਦੇਖੋ ਪੰਜਾਬ ਛੱਡਣ ਲੱਗ ਗਏ। ਚਲੋ ਅਸੀਂ ਪੰਜਾਬ ਛੱਡਤਾ, ਸਾਡੇ ਘਰਾਂ ਦੇ ਵਿੱਚ ਕੀ ਰਹਿ ਗਿਆ? ਸਾਡੇ ਪਿੰਡ ਸਰਕਾਰੀ ਸਕੂਲ ਦੇ ਵਿੱਚ 25 ਜਵਾਕ ਇੱਦਾਂ ਦੇ ਨੇ ਜਿਹੜੇ ਕਿ ਸਾਡੇ ਪਿੰਡ ਦੇ ਨਹੀਂ ਹੈਗੇ, ਉਹ ਬਿਹਾਰ ਤੋਂ ਆਏ ਹੋਏ ਨੇ, ਉਹਨਾਂ ਨੇ ਬੱਚੇ ਉੱਥੇ ਉਹਨਾਂ ਦੇ ਪੈਦਾ ਹੋਏ ਅਤੇ ਉਹ ਸਾਡੇ ਪਿੰਡ ਦੇ ਸਕੂਲ 'ਚ ਪੜ੍ਹਦੇ ਨੇ। ਸਾਡੇ ਪਿੰਡ ਦੇ ਬੱਚੇ ਓਨੇ ਨਹੀਂ ਹੈਗੇ ਹਲੇ।
ਸਕੂਲ ਦੇ ਵਿੱਚ। ਸੋ ਇਹ ਆਉਣ ਵਾਲੇ ਸਮੇਂ ਲਈ ਸਮੱਸਿਆ ਪੈਦਾ ਹੋਊਗੀ, ਇਹ ਮੈਨੂੰ ਲੱਗਦਾ, ਠੀਕ ਹੈ ਜੀ। ਕਿਉਂਕਿ ਜਦੋਂ ਸਾਡੇ ਆਪਦਾ ਅਸੀਂ ਇੱਕ ਤਾਂ ਸਾਡੀ ਪੋਲੀਟਿਕਸ ਦੇ ਕਰਕੇ ਕੀ ਹੁੰਦਾ, ਆਧਾਰ ਕਾਰਡ ਬਣਾ ਦਿੰਦੇ ਨੇ, ਉਹਨਾਂ ਦੇ ਸਰਟੀਫਿਕੇਟ ਬਣ ਜਾਂਦੇ ਆ, ਅਤੇ ਉਹ ਮੁੜ ਕੇ ਕੀ ਬਣਦਾ ਜੀ, ਉਹ ਉੱਥੇ ਦਾ ਹੀ ਵਾਸੀ ਹੋ ਜਾਂਦਾ। ਅਤੇ ਫਿਰ ਕਿੱਥੋਂ ਮਤਲਬ ਕਿੱਦਾਂ ਪੰਜਾਬ ਕਿੱਦਾਂ ਤਰੱਕੀ ਕਰ ਜੂ, ਪੰਜਾਬੀ ਕਿੱਦਾਂ ਤਰੱਕੀ ਕਰ ਰਹੇ ਨੇ? ਪੰਜਾਬੀ ਤਾਂ ਬਾਹਰ ਹੀ ਚਲੇ ਗਏ, ਤਾਂ ਪੰਜਾਬ 'ਚ ਕੀ ਰਹਿ ਗਏ? ਫਿਰ ਜਦੋਂ ਬਾਹਰ ਚਲੇ ਗਏ, ਮੈਂ ਬਾਹਰਲਿਆਂ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਫਿਰ ਤੁਸੀਂ ਗਿਲਾ ਸ਼ਿਕਵਾ ਨਾ ਕਰੋ ਵੀ ਪੰਜਾਬ 'ਚ ਕੀ ਹੁੰਦਾ। ਠੀਕ ਆ, ਪੰਜਾਬ ਤੁਸੀਂ ਛੱਡ ਛੱਡ ਕੇ ਚਲੇ ਗਏ, ਹੈ ਨਾ, ਤਾਂ ਪੰਜਾਬ ਦੇ ਵਿੱਚ ਜੋ ਰਹਿਣਗੇ ਉਹੀ ਰਾਜ ਕਰਨਗੇ।